ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਐਤਵਾਰ ਵਾਲੇ ਦਿਨ ਇਹ ਦੋ ਕੰਮ ਕਰ ਲਓ ਤਾਂ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਭਾਗ, ਤੁਹਾਡੀ ਕਿਸਮਤ ਬਦਲ ਜਾਵੇਗੀ। ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਦਲਾਵ ਹੋਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਤਰੱਕੀ ਦੇ ਰਾਹ ਖੁੱਲ ਜਾਣਗੇ। ਤਾਂ ਫਿਰ ਇਹ ਦੋ ਕੰਮ ਕਿਹੜੇ ਆ, ਕਿੰਜ ਕਰਨੇ ਆ, ਇਹ ਆਪਾਂ ਸਾਰੀ ਗੱਲਬਾਤ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਖਾਸ ਕਰਕੇ ਉਹ ਭੈਣ ਭਰਾ ਤਾਂ ਜ਼ਰੂਰ ਸੁਣੋ ਜੋ ਕਹਿੰਦੇ ਆ ਵੀ ਅਸੀਂ ਆਪਣੇ ਕੰਮਾਂ ਕਾਰਾਂ ਕਰਕੇ ਹਰ ਰੋਜ਼ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਉੱਠ ਕੇ ਨਾਮ ਨਹੀਂ ਜਪ ਪਾਉਂਦੇ, ਜਾਂ ਪੂਰਾ ਦਿਨ ਸਾਨੂੰ 5 ਮਿੰਟ ਦਾ ਸਮਾਂ ਵੀ ਨਹੀਂ ਮਿਲਦਾ ਕਿ ਅਸੀਂ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰ ਲਈਏ। ਤਾਂ ਜੇਕਰ ਉਹ ਭੈਣ ਭਰਾ ਵੀ ਹਰ ਐਤਵਾਰ ਵਾਲੇ ਦਿਨ ਇਹ ਦੋ ਕੰਮ ਕਰ ਲੈਣ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਦੇ ਉੱਤੇ ਵੀ ਬਹੁਤ ਕਿਰਪਾ ਹੋਵੇਗੀ। ਤਾਂ ਫਿਰ ਆਓ ਅੱਜ ਦੀ ਵੀਡੀਓ ਦੇ ਵਿੱਚ ਜਾਣਦੇ ਹਾਂ ਕਿ ਇਹ ਦੋ ਕੰਮ ਕਿਹੜੇ ਆ। ਪਰ ਪਹਿਲਾਂ ਬੇਨਤੀ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਆਪਾਂ ਨੂੰ ਅਕਸਰ ਇਹੋ ਗੱਲਾਂ ਸਮਝਾਉਂਦੇ ਆ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ, ਕਿਉਂਕਿ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਹੀ ਸਾਡੇ ਸਾਰੇ ਦੁੱਖਾਂ ਦੀ ਦਵਾਈ ਆ। ਪਰ ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸਾਨੂੰ ਤਾਂ ਨਾਮ ਜਪਣ ਦੇ ਲਈ ਸਮਾਂ ਹੀ ਨਹੀਂ ਮਿਲਦਾ। ਤੇ ਇਹਦੇ ਪਿੱਛੇ ਕਾਰਨ ਕਈ ਭੈਣ ਭਰਾ ਇਹ ਦੱਸਦੇ, ਕਹਿੰਦੇ ਵੀ ਸਾਡੇ ਤਾਂ ਕੰਮ ਧੰਦੇ, ਸਾਡੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦੀਆਂ ਨੇ। ਅਸੀਂ ਜਿਉਂ ਸਵੇਰ ਤੋਂ ਉੱਠਦੇ ਹਾਂ, ਅੱਧੀ ਰਾਤ ਤੱਕ ਸਾਡੇ ਕੰਮ ਨਹੀਂ ਮੁੱਕਦੇ। ਸਾਰਾ ਦਿਨ ਅਸੀਂ ਕੰਮ ਕਰਦੇ ਹਾਂ, ਫਿਰ ਜਦੋਂ ਘਰ ਆਉਨੇ ਆ ਤਾਂ ਸਰੀਰ ਇੰਨਾ ਕੁ ਥੱਕਿਆ ਹੁੰਦਾ ਕਿ ਖਾਣਾ ਖਾ ਕੇ ਜਲਦੀ ਦੇ ਨਾਲ ਅਸੀਂ ਸੌਣ ਦੀ ਕਰਦੇ ਹਾਂ। ਸਰੀਰ ਦੇ ਵਿੱਚ ਇੰਨੀ ਹਿੰਮਤ ਹੀ ਨਹੀਂ ਹੁੰਦੀ ਕਿ ਅਸੀਂ 2 ਮਿੰਟ 5 ਮਿੰਟ ਬੈਠ ਕੇ ਪ੍ਰਮਾਤਮਾ ਦਾ ਨਾਮ ਜਪ ਸਕੀਏ। ਮਤਲਬ ਪੂਰਾ ਦਿਨ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪੇ ਤੋਂ ਬਗੈਰ ਹੀ ਬਿਤਾ ਦਿੰਦੇ ਆ, ਬਸ ਆਪਣੇ ਦੁਨਿਆਵੀ ਕੰਮ ਧੰਦੇ ਹੀ ਕਰਦੇ ਰਹਿੰਦੇ ਆ। ਤਾਂ ਸੰਗਤ ਜੀ, ਚਲੋ ਜਿਸ ਵੀ ਕਾਰਨ ਕਰਕੇ ਤੁਸੀਂ ਪੂਰਾ ਦਿਨ ਨਾਮ ਨਹੀਂ ਜਪ ਪਾਉਂਦੇ, ਤਾਂ ਘੱਟੋ ਘੱਟ ਤੁਹਾਨੂੰ ਕਿਸੇ ਦਿਨ ਤਾਂ ਛੁੱਟੀ ਹੁੰਦੀ ਹੋਵੇਗੀ ਨਾ। ਜੇਕਰ ਤੁਸੀਂ ਨੌਕਰੀ ਪੇਸ਼ਾ ਹੋ, ਕਿਤੇ ਵੀ ਨੌਕਰੀ ਕਰਦੇ ਹੋ, ਤਾਂ ਐਤਵਾਰ ਵਾਲੇ ਦਿਨ ਹਰ ਇੱਕ ਨੂੰ ਛੁੱਟੀ ਹੁੰਦੀ ਆ, ਸਾਡੇ ਬੱਚਿਆਂ ਨੂੰ ਵੀ ਛੁੱਟੀ ਹੁੰਦੀ ਆ। ਤਾਂ ਹਰ ਘਰ ਦੇ ਵਿੱਚ ਇਹ ਇੱਕ ਨਿਯਮ ਜ਼ਰੂਰ ਬਣਾਓ, ਕਿਉਂਕਿ ਸੰਗਤ ਜੀ, ਜੇਕਰ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣਾ ਹੈ, ਸੁਖੀ ਰਹਿਣਾ ਹੈ, ਜੀਵਨ ਦੇ ਵਿੱਚ ਤਰੱਕੀ ਕਰਨੀ ਆ, ਤਾਂ ਸਾਨੂੰ ਆਪਣੇ ਜੀਵਨ ਦੇ ਵਿੱਚ ਕੁਝ ਚੰਗੀਆਂ ਆਦਤਾਂ, ਕੁਝ ਚੰਗੇ ਨਿਯਮ ਜ਼ਰੂਰ ਲਿਆਉਣੇ ਪੈਣਗੇ। ਤਾਂ ਸਿਰਫ ਜੇਕਰ ਤੁਸੀਂ ਆਪਣੇ ਘਰ ਵਿੱਚ ਆ ਇੱਕ ਨਿਯਮ ਬਣਾ ਲਿਆ ਕਿ ਹਰ ਐਤਵਾਰ ਵਾਲੇ ਦਿਨ ਅਸੀਂ ਗੁਰੂ ਘਰੇ ਜ਼ਰੂਰ ਜਾਣਾ ਹੈ, ਤਾਂ ਤੁਹਾਡੇ ਇਸ ਇੱਕ ਨਿਯਮ ਨੇ ਤੁਹਾਡੇ ਜੀਵਨ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਦਲਾਵ ਕਰਨੇ ਆ। ਸੰਗਤ ਜੀ, ਵੈਸੇ ਤਾਂ ਹਰੇਕ ਗੁਰਸਿੱਖ ਨੂੰ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣ ਦਾ, ਉੱਠ ਕੇ ਨਾਮ ਜਪਣ ਦਾ, ਗੁਰੂ ਘਰੇ ਜਾਣ ਦਾ ਹੁਕਮ ਆ, ਪਰ ਜਿਹੜੇ ਭੈਣ ਭਰਾ ਹਰ ਰੋਜ਼ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਹਰ ਰੋਜ਼ ਗੁਰੂ ਘਰੇ ਨਹੀਂ ਜਾ ਪਾਉਂਦੇ, ਉਹ ਘੱਟੋ ਘੱਟ ਹਫ਼ਤੇ ਦਾ ਇੱਕ ਦਿਨ ਨਿਯਮ ਜ਼ਰੂਰ ਬਣਾਓ। ਸਮਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਸੈੱਟ ਕਰ ਲਿਓ ਜੀ, ਭਾਵੇਂ ਸਵੇਰ ਦਾ ਵੇਲਾ ਸੈੱਟ ਕਰ ਲਓ, ਭਾਵੇਂ ਤੁਸੀਂ ਸ਼ਾਮ ਦਾ ਵੇਲਾ ਸੈੱਟ ਕਰ ਲਓ। ਐਤਵਾਰ ਵਾਲੇ ਦਿਨ ਬੱਚਿਆਂ ਨੂੰ ਵੀ ਛੁੱਟੀ ਹੁੰਦੀ ਆ, ਨੌਕਰੀ ਪੇਸ਼ਾ ਭੈਣ ਭਰਾਵਾਂ ਨੂੰ ਵੀ ਛੁੱਟੀ ਹੁੰਦੀ ਆ। ਤਾਂ ਕਈ ਭੈਣ ਭਰਾ ਨਾ ਐਤਵਾਰ ਵਾਲੇ ਦਿਨ ਨੂੰ ਘੁੰਮਣ ਫਿਰਨ ਦੇ ਲਈ ਜਾਂ ਫਿਰ ਰਿਸ਼ਤੇਦਾਰੀਆਂ ਦੇ ਵਿੱਚ ਜਾਣ ਦੇ ਲਈ ਰੱਖਦੇ ਆ ਵੀ ਚਲੋ ਇੱਕ ਛੁੱਟੀ ਆ, ਕਿਤੇ ਘੁੰਮ ਫਿਰ ਕੇ ਆਉਣੇ ਆ ਜਾਂ ਰਿਸ਼ਤੇਦਾਰੀ ਦੇ ਵਿੱਚ ਜਾ ਕੇ ਆਉਣੇ ਆ। ਘੁੰਮੋ ਫਿਰੋ, ਰਿਸ਼ਤੇਦਾਰੀਆਂ ਦੇ ਵਿੱਚ ਵੀ ਜਾਓ, ਕਿਉਂਕਿ ਸਾਰੇ ਕੰਮ ਕਰਨੇ ਹੀ ਜ਼ਰੂਰੀ ਆ, ਪਰ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਵੀ ਤਾਂ ਜ਼ਰੂਰੀ ਆ ਨਾ। ਐਤਵਾਰ ਦੇ ਪੂਰੇ ਦਿਨ ਦੇ ਵਿੱਚੋਂ ਤੁਸੀਂ 1 ਘੰਟਾ ਜਾਂ 2 ਘੰਟੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਕੱਢ ਲਓ। ਜੇ ਤੁਸੀਂ ਘਰ ਦੇ ਵਿੱਚ ਬੈਠ ਕੇ ਪੂਰਾ ਪਰਿਵਾਰ ਬਾਣੀ ਦਾ ਪਾਠ ਕਰ ਸਕਦੇ ਹੋ, ਤਾਂ ਜਿਹੜੀ ਬਾਣੀ ਤੁਹਾਡੇ ਮਨ ਨੂੰ ਭਾਉਂਦੀ ਆ, ਜਿਹੜੀ ਬਾਣੀ ਤੁਹਾਨੂੰ ਸਰਲ ਲੱਗਦੀ ਆ, ਪੜ੍ਹ ਕੇ ਆਨੰਦ ਆਉਂਦਾ ਹੈ, ਤੁਸੀਂ ਉਹ ਬਾਣੀ ਦਾ ਪਾਠ ਪੂਰਾ ਪਰਿਵਾਰ ਰਲ ਕੇ ਕਰ ਲਓ। ਭਾਵੇਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ, japji sahib ਜੀ ਦੀ ਬਾਣੀ ਦਾ ਪਾਠ ਕਰ ਲਓ। 3 ਮਿੰਟ ਦੀ ਬਾਣੀ ਆ ਚੌਪਈ ਸਾਹਿਬ। ਜੇ ਘਰ ਦੇ ਵਿੱਚ ਤੁਸੀਂ 3-4 ਜੀ ਹੋ ਤਾਂ ਇਕੱਠੇ ਬੈਠ ਕੇ ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਹੀ ਕਰ ਲਓ। ਕੋਈ 10-15 ਮਿੰਟ ਬੈਠ ਕੇ ਮੂਲ ਮੰਤਰ ਜੀ ਦਾ ਜਾਪ ਕਰ ਲਓ। ਫਿਰ ਗੁਰੂ ਘਰੇ ਜਾਓ। ਗੁਰੂ ਘਰੇ ਜਾ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਕੁਝ ਸਮਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠੋ। ਉੱਥੇ ਜੋ ਵੀ ਪਾਠ ਹੋ ਰਿਹਾ ਹੈ, ਕਥਾ ਕੀਰਤਨ ਹੋ ਰਿਹਾ ਹੈ, ਉਹ ਜ਼ਰੂਰ ਸੁਣੋ।
ਸੰਗਤ ਜੀ, ਜ਼ਿਆਦਾਤਰ ਗੁਰੂ ਘਰਾਂ ਦੇ ਵਿੱਚ ਹਰ ਐਤਵਾਰ ਦੀ ਸ਼ਾਮ ਨੂੰ ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ ਆ। ਤਾਂ ਜੇਕਰ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਸੁੱਖਾਂ ਦੀ ਮਣੀ ਸੰਗਤ ਦੇ ਵਿੱਚ ਬੈਠ ਕੇ ਪੜ੍ਹ ਲਓ, ਤਾਂ ਸੱਚ ਕਰਕੇ ਜਾਣਿਓ ਜੇ, ਤੁਹਾਡੇ ਸੁੱਤੇ ਹੋਏ ਭਾਗ ਵੀ ਜਾਗ ਜਾਣਗੇ। ਕਿਉਂਕਿ ਸੰਗਤ ਜੀ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਜੋ ਫਲ ਮਿਲਦਾ ਹੈ ਨਾ, ਉਹ ਬਹੁਤ ਜ਼ਿਆਦਾ ਹੁੰਦਾ ਹੈ। ਇਸ ਕਰਕੇ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਮੌਕਾ ਮਿਲੇ, ਉਹ ਕਦੇ ਨਾ ਗਵਾਓ। ਸੰਗਤ ਦੀ ਸੇਵਾ ਕਰਨ ਦਾ ਮੌਕਾ ਕਦੇ ਨਾ ਗਵਾਓ, ਕਿਉਂਕਿ ਸਾਡੇ ਗੁਰੂ ਸਾਹਿਬ ਜੀ ਨਾ ਤਿੰਨ ਕੰਮਾਂ ਤੋਂ ਬਹੁਤ ਖੁਸ਼ ਹੁੰਦੇ ਆ। ਇੱਕ ਤਾਂ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ, ਦੂਸਰਾ ਜਦੋਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਿਆਰੀ ਸੰਗਤ ਦੀ ਸੇਵਾ ਕਰਦੇ ਹਾਂ, ਤੇ ਤੀਸਰਾ ਜਦੋਂ ਅਸੀਂ ਕਿਸੇ ਗਰੀਬ, ਕਿਸੇ ਲੋੜਵੰਦ ਦੀ ਬਾਂਹ ਫੜਦੇ ਹਾਂ, ਉਹਦੀ ਮਦਦ ਕਰਦੇ ਹਾਂ, ਤਾਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਤੇ ਬਹੁਤ ਜ਼ਿਆਦਾ ਮਿਹਰਬਾਨ ਹੁੰਦੇ ਆ। ਤਾਂ ਇਸ ਕਰਕੇ ਨਾ ਜਦੋਂ ਵੀ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਮੌਕਾ ਮਿਲੇ, ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲੇ, ਤਾਂ ਔਖੇ ਹੋ ਕੇ ਵੀ ਇਹ ਮੌਕਾ ਸੰਭਾਲ ਲਓ। ਆਪਣੇ ਬਾਕੀ ਦੇ ਕੰਮ ਇੱਧਰ ਉੱਧਰ ਕਰ ਦੋ, ਪਰ ਇਹ ਮੌਕਾ ਨਾ ਗਵਾਇਓ ਜੀ। ਸੋ ਆਪਾਂ ਗੱਲ ਕਰ ਰਹੇ ਸੀ ਕਿ ਐਤਵਾਰ ਵਾਲੇ ਦਿਨ ਇੱਕ ਤਾਂ ਗੁਰੂ ਘਰੇ ਜ਼ਰੂਰ ਜਾਓ, ਦੂਸਰਾ ਉੱਥੇ ਜਾ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਕੁਝ ਸਮਾਂ ਹਾਜ਼ਰੀ ਲਗਾਓ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪੋ ਜਾਂ ਫਿਰ ਸੁਣੋ, ਸੰਗਤ ਦੀ ਸੇਵਾ ਕਰੋ। ਘਰੋਂ ਕੋਈ ਨਾ ਕੋਈ ਪ੍ਰਸਾਦ ਜ਼ਰੂਰ ਲੈ ਕੇ ਜਾਓ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਲੈ ਜਾਓ ਜਾਂ ਫਿਰ ਕੋਈ ਸੁੱਕੀ ਰਸਦ, ਜਿੰਨੀ ਕੁ ਤੁਹਾਡੀ ਸਮਰੱਥਾ ਹੈ। ਇਹ ਨਹੀਂ ਕਿ ਬਹੁਤ ਜ਼ਿਆਦਾ, ਜਿੰਨੀ ਕੁ ਸਮਰੱਥਾ ਹੈ, ਬਸ ਕੋਈ ਤੁਹਾਡੇ ਘਰ ਦਾ ਇੱਕ ਦਾਣਾ ਵੀ ਸੰਗਤ ਦੇ ਮੂੰਹ ਦੇ ਵਿੱਚ ਪੈ ਗਿਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਦੇ ਬਦਲੇ ਪਤਾ ਨਹੀਂ ਕੀ ਕੁਝ ਦੇ ਕੇ ਤੋਰਨਾ ਤੁਹਾਨੂੰ। ਸੋ ਜਿੱਦਣ ਵੀ ਗੁਰੂ ਘਰੇ ਜਾਂਦੇ ਹੋ, ਕੋਈ ਨਾ ਕੋਈ ਪ੍ਰਸ਼ਾਦ ਜ਼ਰੂਰ ਲੈ ਕੇ ਜਾਓ ਤਾਂ ਜੋ ਸੰਗਤ ਦੀ ਸੇਵਾ ਕਰ ਸਕੋ। ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ, ਸੰਗਤ ਦੇ ਜੋੜਿਆਂ ਦੀ ਸੇਵਾ, ਗੁਰੂ ਘਰ ਦੇ ਵਿੱਚ ਝਾੜੂ ਬੋਕਰ ਦੀ ਸੇਵਾ, ਜੋ ਵੀ ਸੇਵਾ ਮਿਲੇ ਮਨ ਲਾ ਕੇ ਖੁਸ਼ੀ ਖੁਸ਼ੀ ਚਾਅ ਦੇ ਨਾਲ ਸੇਵਾ ਕਰਕੇ ਆਓ, ਤਾਂ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿੰਨੇ ਰੰਗ ਭਾਗ ਲਾਉਂਦੇ। ਕਈ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਨਾ ਮਿਹਨਤ ਬਹੁਤ ਕਰਦੇ ਆਂ, ਪਰ ਸਾਨੂੰ ਸਾਡੀ ਕੀਤੀ ਹੋਈ ਮਿਹਨਤ ਦਾ ਮਨ ਚਾਹਿਆ ਫਲ ਨਹੀਂ ਮਿਲਦਾ। ਤਾਂ ਸੰਗਤ ਜੀ, ਇਹਦੇ ਪਿੱਛੇ ਵੱਡਾ ਕਾਰਨ ਇਹ ਵੀ ਆ ਕਿ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਅੱਗੇ ਰੱਖ ਲਿਆ ਏ, ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਨੂੰ ਪਿੱਛੇ। ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਹੀ ਕੰਮ ਕਰਨੇ ਬਹੁਤ ਜ਼ਰੂਰੀ ਲੱਗਦੇ ਆ, ਅਸੀਂ ਉਹ ਕੰਮ ਨਹੀਂ ਛੱਡ ਸਕਦੇ, ਬਸ ਇੱਕੋ ਕੰਮ ਅਸੀਂ ਛੱਡ ਦਿੰਦੇ ਆ, ਉਹ ਹੈ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਨਾ। ਜਿਹੜਾ ਕੰਮ ਸਭ ਤੋਂ ਜ਼ਰੂਰੀ ਆ, ਉਹ ਅਸੀਂ ਕਰਦੇ ਹੀ ਨਹੀਂ ਆ। ਜਿਹੜੇ ਕੰਮ ਨੇ ਸਾਡੇ ਬਾਕੀ ਦੇ ਸਾਰੇ ਕੰਮ ਆਸਾਨ ਬਣਾਉਣੇ ਆ, ਉਹ ਕੰਮ ਕਰਨਾ ਅਸੀਂ ਛੱਡ ਦਿੰਦੇ ਆ। ਪਰ ਸੰਗਤ ਜੀ, ਤੁਸੀਂ ਅੱਜ ਤੋਂ ਹੀ ਆਪਣੇ ਜੀਵਨ ਦਾ ਨਿਯਮ ਬਣਾਵੋ ਕਿ ਅੰਮ੍ਰਿਤ ਵੇਲੇ ਉੱਠ ਕੇ ਸਿਰਫ 5-10 ਮਿੰਟ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ, ਫਿਰ ਪੂਰਾ ਦਿਨ ਇੰਨਾ ਸੋਹਣਾ ਲੰਘੇਗਾ। ਜਿਹੜਾ ਵੀ ਕੰਮ ਕਰੋਗੇ ਨਾ, ਉਹ ਕੰਮ ਕਰਦਿਆਂ ਮਨ ਕਦੇ ਵੀ ਕਾਹਲਾ ਨਹੀਂ ਪਵੇਗਾ। ਕਿਉਂਕਿ ਅਸੀਂ ਜਦੋਂ ਗੁਰੂ ਚਰਨਾਂ ਦੇ ਨਾਲ ਜੁੜਦੇ ਹਾਂ, ਅਸੀਂ ਗੁਰਬਾਣੀ ਦੇ ਨਾਲ ਜੁੜਦੇ ਹਾਂ, ਤਾਂ ਸਭ ਤੋਂ ਪਹਿਲਾਂ ਸਾਡੇ ਮਨ ਦਾ ਕਾਹਲਾਪਣ ਦੂਰ ਹੁੰਦਾ ਏ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਡੇ ਮਨ ਦੇ ਵਿੱਚ ਸਬਰ ਸੰਤੋਖ ਦੀ ਦਾਤ ਆਉਂਦੀ ਆ, ਸਹਿਣਸ਼ੀਲਤਾ, ਨਿਮਰਤਾ ਦੀ ਦਾਤ ਸਾਨੂੰ ਮਿਲਦੀ ਆ। ਸੋ ਇਸ ਕਰਕੇ ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ, ਭਾਵੇਂ ਤੁਸੀਂ 5-10 ਮਿੰਟ ਹੀ ਰੱਬ ਦਾ ਨਾਮ ਜਪ ਲਓ। ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਪ੍ਰਮਾਤਮਾ ਨੂੰ ਯਾਦ ਕਰਦੇ ਹੋ, 5-10 ਮਿੰਟ ਨਾਮ ਜ਼ਰੂਰ ਜਪਿਆ ਕਰੋ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਿਆ ਕਰੋ। ਤੇ ਜੋ ਭੈਣ ਭਰਾ ਸਿੱਖ ਧਰਮ ਦੇ ਵਿੱਚ ਨੇ, ਉਹ ਸਵੇਰੇ 3 ਤੋਂ ਲੈ ਕੇ 5 ਵਜੇ ਦੇ ਵਿਚਕਾਰ ਜ਼ਰੂਰ ਉੱਠੋ। ਉੱਠ ਕੇ ਗੁਰਮੰਤਰ, ਮੂਲ ਮੰਤਰ ਜਾਪ, japji sahib ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰੋ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ, ਇਹ ਜੋ ਸਵੇਰ ਦੇ 3 ਘੰਟੇ ਆ, 3 ਤੋਂ 6 ਦਾ ਸਮਾਂ, ਇਹਦੇ ਵਿੱਚੋਂ 2.5 ਘੰਟੇ ਆਪਾਂ ਪਰਮਪਿਤਾ ਪਰਮਾਤਮਾ ਜੀ ਦੇ ਲੇਖੇ ਜ਼ਰੂਰ ਲਾਉਣੇ ਆ, ਕਿਉਂਕਿ ਪਹਿਲਾ ਅੱਧਾ ਘੰਟਾ ਤਾਂ ਸਾਨੂੰ ਸਾਡੇ ਆਪਣੇ ਕੰਮ ਧੰਦੇ ਕਰਦਿਆਂ ਹੀ ਲੰਘ ਜਾਂਦਾ ਏ। ਉੱਠੇ, ਉੱਠ ਕੇ ਮੂੰਹ ਹੱਥ ਧੋਤਾ, ਇਸ਼ਨਾਨ ਕੀਤਾ, ਮਤਲਬ ਅੱਧਾ ਘੰਟਾ ਪਹਿਲਾਂ ਇਹਨਾਂ ਕੰਮਾਂ ਤੇ ਲੱਗ ਜਾਂਦਾ ਹੈ, ਬਾਕੀ ਬਚੇ 2.5 ਘੰਟੇ। ਮਹਾਂਪੁਰਖ ਜੀ ਕਹਿੰਦੇ ਜਿਹੜੇ ਮਨੁੱਖ 2.5 ਘੰਟੇ ਪੂਰੀ ਇਮਾਨਦਾਰੀ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਭੇਟ ਕਰਦੇ ਆ, ਫਿਰ ਉਹਨਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਬਹੁਤ ਨਿਹਾਲ ਹੁੰਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਵੀ ਫਿਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ। ਮਨ ਦੇ ਵਿੱਚ ਇੱਛਾ ਆਉਣ ਤੋਂ ਪਹਿਲਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਉਹ ਇੱਛਾਵਾਂ ਨੂੰ ਪੂਰੀਆਂ ਕਰ ਦਿੰਦੇ ਆ। ਸੋ ਅੰਮ੍ਰਿਤ ਵੇਲੇ ਜ਼ਰੂਰ ਉੱਠੋ, ਕਿਉਂਕਿ ਅੰਮ੍ਰਿਤ ਵੇਲੇ ਉੱਠਣਾ, ਭਜਨ ਬੰਦਗੀ ਕਰਨਾ, ਇਹ ਆਪਣੀ ਮਰਜ਼ੀ ਨਹੀਂ ਆ। ਜੇ ਆਪਣੀ ਮਰਜ਼ੀ ਹੋਵੇ ਤਾਂ ਆਪਾਂ ਕੋਈ ਵੀ ਕੰਮ ਛੱਡ ਸਕਦੇ ਆ। ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ, ਇਹ ਗੁਰੂ ਦਾ ਸਾਡੇ ਲਈ ਹੁਕਮ ਆ। ਤੇ ਜੇ ਗੁਰੂ ਦੀ ਖੁਸ਼ੀ ਹਾਸਲ ਕਰਨੀ ਆ ਤੇ ਫਿਰ ਪਹਿਲਾਂ ਗੁਰੂ ਦਾ ਹੁਕਮ ਮੰਨਣਾ ਪੈਣਾ ਹੈ। ਸੋ ਅੰਮ੍ਰਿਤ ਵੇਲਾ ਹਰੇਕ ਦੇ ਲਈ ਜ਼ਰੂਰੀ ਆ। ਪਰ ਜੇਕਰ ਤੁਸੀਂ ਕਹਿੰਦੇ ਆ ਵੀ ਕਿਸੇ ਕਾਰਨ ਕਰਕੇ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ, ਜਾਂ ਪੂਰੇ ਦਿਨ ਦੇ ਵਿੱਚ ਵੀ ਸਾਡੇ ਤੋਂ 5-10 ਮਿੰਟ ਵੀ ਨਾਮ ਨਹੀਂ ਜਪਿਆ ਜਾਂਦਾ, ਤਾਂ ਫਿਰ ਐਤਵਾਰ ਵਾਲਾ ਦਿਨ ਜ਼ਰੂਰ ਰਾਖਵਾਂ ਰੱਖੋ ਕਿ ਐਤਵਾਰ ਵਾਲੇ ਦਿਨ ਅਸੀਂ ਗੁਰੂ ਘਰੇ ਜ਼ਰੂਰ ਜਾਣਾ ਹੈ, ਜਾ ਕੇ ਸੇਵਾ ਕਰਨੀ ਆ, ਨਾਮ ਜਪਣਾ ਹੈ। ਸੰਗਤ ਜੀ, ਸਾਡਾ ਇਹ ਇੱਕ ਕਦਮ ਹੋਵੇਗਾ ਆਪਣੇ ਗੁਰੂ ਵੱਲ, ਤੇ ਯਕੀਨ ਕਰਕੇ ਜਾਣਿਓ ਜੇ ਸਾਡੇ ਵੱਲੋਂ ਸਿਰਫ ਇੱਕ ਕਦਮ ਚੁੱਕਣ ਦੀ ਲੋੜ ਆ, ਬਾਕੀ ਉਹ ਪਰਮ ਪਿਤਾ ਪਰਮਾਤਮਾ ਜੀ ਨੇ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਸਾਡੀ ਬਾਂਹ ਫੜ ਲੈਣੀ ਆ। ਤਾਂ ਫਿਰ ਤੁਸੀਂ ਇਹ ਐਤਵਾਰ ਨੂੰ ਆਪਣਾ ਪਹਿਲਾ ਕਦਮ ਆਪਣੇ ਗੁਰੂ ਵੱਲ ਵਧਾਓ, ਫਿਰ ਦੇਖਿਓ ਸਤਿਗੁਰ ਸੱਚੇ ਪਾਤਸ਼ਾਹ ਕਿੰਜ ਤੁਹਾਡੀ ਕਿਸਮਤ, ਤੁਹਾਡੇ ਭਾਗ ਬਦਲਦੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਦੋਂ ਅਸੀਂ ਪੂਰੇ ਭਰੋਸੇ ਦੇ ਨਾਲ ਨਾਮ ਜਪਦੇ ਹਾਂ, ਪਿਆਰ ਦੇ ਨਾਲ ਨਾਮ ਜਪਦੇ ਹਾਂ, ਤਾਂ ਸਾਡੀ ਜ਼ਿੰਦਗੀ ਦੀਆਂ ਇਹ ਜਿਹੜੀਆਂ ਦੁੱਖ ਤਕਲੀਫਾਂ ਨੇ ਨਾ, ਜੜ੍ਹ ਤੋਂ ਪੁੱਟੀਆਂ ਜਾਂਦੀਆਂ ਨੇ। ਸਾਡੀ ਜ਼ਿੰਦਗੀ ਦੇ ਦੁੱਖ ਦਲਿੱਦਰ ਖਤਮ ਹੋ ਜਾਂਦੇ ਆ, ਸਾਡੇ ਜੀਵਨ ਦੀ ਨਿਰਾਸ਼ਾ, ਨੈਗੇਟਿਵਿਟੀ ਖਤਮ ਹੋ ਜਾਂਦੀ ਆ, ਸਾਡਾ ਜੀਵਨ ਚੜ੍ਹਦੀ ਕਲਾ ਦੇ ਨਾਲ ਭਰ ਜਾਂਦਾ ਏ। ਸੋ ਆਪਣੇ ਘਰ ਦੇ ਵਿੱਚ ਇਹ ਨਿਯਮ ਜ਼ਰੂਰ ਬਣਾਓ, ਕਿਉਂਕਿ ਸੰਗਤ ਜੀ, ਸਾਨੂੰ ਦੇਖ ਦੇਖ ਕੇ ਹੀ ਸਾਡੇ ਬੱਚਿਆਂ ਨੇ ਸਿੱਖਣਾ ਏ। ਅਤੇ ਜਿਹੜਾ ਇਹ ਸਮਾਂ ਚੱਲ ਰਿਹਾ ਏ ਅਤੇ ਜੋ ਸਮਾਂ ਅੱਗੇ ਆਉਣਾ ਏ, ਇਹਦੇ ਵਿੱਚ ਗੁਰੂ ਦੇ ਨਾਮ ਨੇ ਹੀ ਬਚਾਉਣਾ ਹੈ। ਜੇ ਆਪਣੇ ਬੱਚਿਆਂ ਨੂੰ ਕਲਯੁਗ ਦੇ ਪ੍ਰਭਾਵ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੋੜੋ। ਤਾਂ ਬੱਚੇ ਗੁਰੂ ਨਾਲ, ਗੁਰਬਾਣੀ ਨਾਲ ਤਾਂ ਹੀ ਜੁੜਨਗੇ ਜੇ ਅਸੀਂ ਖੁਦ ਜੁੜੇ ਹੋਵਾਂਗੇ। ਇਸ ਕਰਕੇ ਆਪਣੇ ਰੁਝੇਵਿਆਂ ਭਰੇ ਜੀਵਨ ਦੇ ਵਿੱਚੋਂ ਵੀ ਗੁਰੂ ਲਈ ਸਮਾਂ ਕੱਢੋ। ਜੇ ਰੋਜ਼ ਗੁਰੂ ਘਰੇ ਨਹੀਂ ਜਾ ਸਕਦੇ ਤਾਂ ਹਫ਼ਤੇ ਬਾਅਦ ਆਪਣੇ ਬੱਚਿਆਂ ਨੂੰ ਗੁਰੂ ਘਰੇ ਲੈ ਕੇ ਜਾਓ। ਹਫ਼ਤੇ ਬਾਅਦ ਹੀ ਬੱਚਿਆਂ ਤੋਂ ਪਾਠ ਬਿਠਾ ਕੇ ਕਰਵਾ ਲਓ। ਬੱਚਿਆਂ ਨੂੰ ਸੇਵਾ ਕਰਨ ਦੀ ਆਦਤ ਪਾਓ, ਕਿਉਂਕਿ ਸੇਵਾ ਸਿਮਰਨ ਨੇ ਹੀ ਸਾਨੂੰ ਤਾਰਨਾ ਹੈ। ਸੋ ਇਹ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਿਓ। ਜਿਹੜੇ ਭੈਣ ਭਰਾ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਭਜਨ ਬੰਦਗੀ ਕਰਦੇ ਆ, ਜੇ 2.5 ਘੰਟੇ ਨਹੀਂ, ਭਾਵੇਂ ਤੁਸੀਂ ਸਵੇਰੇ ਉੱਠ ਕੇ 5-10 ਮਿੰਟ ਵੀ ਨਾਮ ਜਪਦੇ ਹੋ ਨਾ, ਤਾਂ ਬਹੁਤ ਕਰਮਾਂ ਵਾਲੇ ਹੋ, ਭਾਗਾਂ ਵਾਲੇ ਹੋ, ਵਧਾਈ ਦੇ ਹੱਕਦਾਰ ਹੋ ਕਿ ਹਰ ਰੋਜ਼ ਗੁਰੂ ਦੀ ਗੋਦ ਦਾ ਨਿੱਘ ਮਾਣਦੇ ਹੋ। ਗੁਰੂ ਸਾਹਿਬ ਜੀ ਦੀ ਬਹੁਤ ਕਿਰਪਾ ਹੈ ਤੁਹਾਡੇ ਤੇ, ਤਾਂ ਇਹ ਕਿਰਪਾ ਦੇ ਨਾਲ ਨਾਲ ਗੁਰੂ ਘਰੇ ਵੀ ਜ਼ਰੂਰ ਜਾਓ। ਸੋ ਇਹ ਐਤਵਾਰ ਵਾਲੇ ਦਿਨ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਸਮਾਂ ਅਸੀਂ ਗੁਰੂ ਨੂੰ ਦਈਏ, ਗੁਰੂ ਘਰੇ ਜਾ ਕੇ ਸੇਵਾ ਕਰੀਏ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।